ਭਾਰਤ, ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਮਮਦੋਟ ਬਲਾਕ। ਅਸੀਂ ਛੇਆਂ ਵਾਰੀ ਅਸੀਂ ਗਏ ਸੀ ਚੰਡੀਗੜ੍ਹ। ਉੱਥੋਂ ਰਿਪੋਰਟ ਦੇ ਨਾਲ ਸਾਨੂੰ ਦੋ ਮੀਟਿੰਗਾਂ ADC ਨਾਲ ਮਿਲੀਆਂ ਨੇ। ਉਹਨਾਂ ਹੁਣ ਆਪਣੇ ਕੋਲੋਂ ਰਿਪੋਰਟ ਲੈਣੀ ਸੀ ਪਿੰਡਾਂ ਦੀ, ਭਾਈ ਪਿੰਡ ਲਿਆਓ, ਮੰਗ ਪੱਤਰ ਦਿਓ, ਅਸੀਂ ਤੁਹਾਨੂੰ ਪਿੰਡਾਂ ਦਾ ਕੰਮ, ਅਸੀਂ ਬਲਾਕਾਂ ਨੂੰ ਚਿੱਠੀਆਂ ਕੱਢਣੀਆਂ ਨੇ। ਅੱਗੇ ਪ੍ਰਧਾਨ ਨਾਲ ਸਾਨੂੰ ਜਾਣ ਨਾਲ ਇੰਨਾ ਪਾਵਰ ਸਾਡੀ ਬਣੀ ਆ, ਇੰਨੀ ਵਧੀਆ ਵਿਕਾਸ ਭਵਨ ਸਾਡੀ ਗੱਲ ਸੁਣੀ ਗਈ ਸੀ, ਵਧੀਆ ਗੱਲ ਸੁਣੀ ਆ। ਸਾਡੀ ਮੀਟਿੰਗਾਂ ਵੀ ਹੋਈਆਂ ਸਰਕਾਰੀ ਉੱਥੇ, ਲੈਟਰ ਅਜੇ ਮਿਲਣ ਵਾਲੀ ਆ। ਤੇ ਹੁਣ ਫਿਰ ਆਪਾਂ ਜਾਣਾ ਚੰਡੀਗੜ੍ਹ ਨੂੰ, ਉੱਥੋਂ ਦੀ ਰਿਪੋਰਟ, ਫਿਰੋਜ਼ਪੁਰ 'ਚ ਰਿਪੋਰਟ ਵਧੀਆ ਰਿਜ਼ਲਟ ਮਿਲਿਆ ਸਾਨੂੰ। ਦੋ ਮੀਟਿੰਗਾਂ ਸਾਡੀ ਹੋ ਗਈਆਂ ਨੇ, ਮੰਗ ਪੱਤਰ ਦਿੱਤੇ ਆ ਦੋ ਵਾਰੀ, 32, 33 33 ਪਿੰਡ ਗਏ ਆ ਸਾਡੇ ਨਾਲ। ਆਪਣਾ ਮਮਦੋਟ ਬਲਾਕ ਬਹੁਤ ਥੱਲੇ ਚੱਲਾ ਹੈ। ਅੱਜ ਅਸੀਂ ਇਸ ਟਾਈਮ ਸਰਕਲ ਪ੍ਰਧਾਨ ਗੁਰਨਾਮ ਦੇ ਪਿੰਡ ਭੰਬਾ ਹਾਜੀ ਪਹੁੰਚੇ ਆ ਮੀਟਿੰਗ ਦੀ ਲੈ ਲੈ ਕੇ, ਤੇ ਅੱਗੇ ਸਾਡੇ ਪ੍ਰਧਾਨ ਜੀ ਪ੍ਰਚਾਰ ਕਰਨਗੇ। ਜੈ ਭੀਮ, ਜੈ ਭਾਰਤ।
ਸ਼ੁਰੂ ਕੀਤਾ, ਕਰਤਾ ਜੀ। ਜੈ ਭੀਮ, ਜੈ ਭਾਰਤ। ਮੈਂ ਗੁਰਨਾਮ ਸਿੰਘ, ਪਿੰਡ ਭੰਮਾ ਜੀ ਤੋਂ ਇਹ ਬਿਲੋਂਗ ਕਰਦਾ। ਤੇ ਇਹ ਮੈਂ ਤੇ ਛੇਆਂ ਵਾਰੀ ਅਸੀਂ ਚੰਡੀਗੜ੍ਹ ਗਏ ਉੱਥੇ, ਤੇ ਸਾਡੀ ਉੱਥੇ ਸੁਣਵਾਈ ਹੋਈ ਤੇ ਅਸੀਂ ADC ਕੋਲ ਵੀ ਪਹੁੰਚੇ, ਉੱਥੇ ਵੀ ਮੰਗ ਪੱਤਰ ਦਿੱਤੇ ਗਏ ਤੇ ਉਹਨਾਂ ਵੀ ਸਾਡੀ ਗੱਲਬਾਤ ਸੁਣੀ ਹੈ, ਜੋ ਹੁਣ ਅਗਾਂਹ ਹੁਣ ਨਰੇਗਾ ਦਾ ਕੰਮ ਚਾਲੂ ਹੋ ਜਾਏਗਾ।
ਜੈ ਭੀਮ, ਜੈ ਭਾਰਤ। ਮੈਂ ਗੁਰਨਾਮ ਸਿੰਘ, ਪਿੰਡ ਸੁੰਦਰ ਸਿੰਘ ਵਾਲੇ ਝੁੱਗੀਆਂ 'ਚ ਰਹਿਣ ਵਾਲਾ। ਅਸੀਂ ਇਸ ਟਾਈਮ ਪਿੰਡ ਭੰਮਾ ਹਾਜੀ ਪਹੁੰਚੇ ਹੋਏ ਹਾਂ। ਅਸੀਂ ਛੇਆਂ ਵਾਰੀ ਚੰਡੀਗੜ੍ਹ ਗਏ ਹਾਂ ਜੀ। ਸਾਰਿਆਂ ਨੂੰ ਅਸੀਂ ਇਹ ਅਪੀਲ ਕਰਨੇ ਹਾਂ, ਅਸੀਂ ਫਿਰ ADC ਵੀ ਪੇਸ਼ ਹੋਏ ਹਾਂ, ਉੱਥੇ ਵੀ ਸਾਡੀ ਪੂਰੀ ਸੁਣਵਾਈ ਹੋਈ ਹੈ। ਪਹਿਲੇ ਨੰਬਰ ਤੇ ਬਲਾਕ ਮਮਦੋਟ ਥੋੜ੍ਹਾ ਜਿਹਾ ਦਬਾਅ 'ਚ ਸੀ, ਹੁਣ ਥੋੜ੍ਹਾ ਜਿਹਾ ਉੱਪਰ ਜਾ ਰਿਹਾ ਹੈ। ਜੈ ਭੀਮ, ਜੈ ਭਾਰਤ।
ਨਵੇਂ ਕਿਉਂ ਜਾਂਦੇ ਹੀ ਰਹਿੰਦੇ ਆ।
ਕੋਈ ਬੋਲਣਾ ਚਾਹੁੰਦਾ ਵੀ ਹੋਰ?
ਜ਼ੋਰ ਦਾ।
ਕਿਸੇ ਬੋਲਣਾ ਵੀ?
ਨਹੀਂ, ਨਹੀਂ, ਜਿਹੜੇ ਪੈਸੇ ਪੁੱਛਦੇ ਅੱਜ।
ਭਾਸ਼ਣ ਦੇਣਾ ਕੋਈ ਮਾੜੀ ਗੱਲ ਤਾਂ ਨਹੀਂ।
ਚਲੋ ਰਾਜੇ, ਮੇਰੀ ਇੱਕ ਧਿਆਨ ਨਾਲ ਗੱਲ ਸੁਣਿਓ ਕਿ ਤੁਹਾਨੂੰ ਆਪਣੇ ਹੱਕਾਂ ਲਈ ਬੋਲਣਾ ਪਏਗਾ। ਕਿਸੇ ਦੀ ਪੈਨਸ਼ਨ ਰੁਕ ਜਾਂਦੀ ਆ, ਕਿਸੇ ਦਾ ਰਾਸ਼ਨ ਨਹੀਂ ਪੂਰਾ ਮਿਲਦਾ, ਕਿਸੇ ਦੀ ਸ਼ਗਨ ਸਕੀਮ ਨਹੀਂ ਪੂਰੀ ਮਿਲਦੀ, ਕਿਸੇ ਦੇ ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਨਹੀਂ ਮਿਲਦੇ, ਕਈਆਂ ਨੂੰ ਮੈਡੀਕਲ ਸਹੂਲਤਾਂ ਨਹੀਂ ਮਿਲਦੀਆਂ, ਕਈਆਂ ਨੇ ਨਰੇਗਾ ਦਾ ਕੰਮ ਕੀਤਾ ਤੇ ਉਹਨਾਂ ਨੂੰ ਪੈਸੇ ਨਹੀਂ ਮਿਲੇ, ਕਈਆਂ ਨੇ ਕੰਮ ਮੰਗਿਆ ਤੇ ਉਹਨਾਂ ਨੂੰ ਕੰਮ ਨਹੀਂ ਮਿਲਿਆ। ਇਸ ਇਸ਼ੂ ਤੇ ਬੋਲਣਾ ਪਏਗਾ। ਬੋਲਣਾ ਸਿੱਖੋਗੇ ਤੇ ਤਾਂ ਤੁਹਾਨੂੰ ਅੱਗੇ ਜਿਹੜਾ ਹੈਗਾ ਇਸ ਚੀਜ਼ ਦਾ ਲਾਭ ਮਿਲ ਸਕਦਾ, ਨਹੀਂ ਤਾਂ ਨਹੀਂ ਮਿਲ ਸਕਦਾ। ਤਾਂ ਮੈਂ ਸਾਡੇ ਸਰਕਲ ਪ੍ਰਧਾਨ ਗੁਰਨਾਮ ਸਿੰਘ ਦੇ ਪਿੰਡ ਪਹੁੰਚਿਆ ਤਾਂ ਉਹਨਾਂ ਦੀ ਸਮੁੱਚੇ ਪਰਿਵਾਰ ਤੇ ਨਾਲ ਉਹਨਾਂ ਦੇ ਕੰਮ ਕਰਨ ਵਾਲੀ ਟੀਮ ਜਿਹੜੀ ਹੈਗੀ ਅੱਜ ਦੀ ਮੀਟਿੰਗ 'ਚ ਸ਼ਾਮਲ ਆ, ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ। ਤਾਂ ਅੱਜ ਦੀ ਮੀਟਿੰਗ ਦਾ ਜਿਹੜਾ ਹੈਗਾ ਬਲਾਕ ਘੱਲ ਖੁਰਦ ਦੇ, ਬਲਾਕ ਮਮਦੋਟ ਦੇ ਵਿੱਚ ਪਿੰਡਾਂ ਦਾ ਇੱਕ ਮੀਟਿੰਗ ਦਾ ਦੌਰਾ ਰੱਖਿਆ ਸੀਗਾ, ਜਿਸ ਦੇ ਵਿੱਚ ਅੱਜ ਦੂਜੀ ਮੀਟਿੰਗ ਹੋ ਗਈ ਆ, ਹਾਲੇ 9:30 ਹੋਏ ਆ। ਲੱਗਦਾ ਕਿ ਅਸੀਂ ਜ਼ਿੰਮੇਵਾਰ ਵੀ ਬਣ ਗਏ ਆ ਤੇ ਲੱਗਦਾ ਹੈ ਅਸੀਂ ਜਾਣਕਾਰੀ ਵੀ ਸਾਨੂੰ ਪੂਰੀ ਆ ਗਈ ਹੈ ਵੀ ਕਿਸ ਤਰੀਕੇ ਨਾਲ ਕੰਮ ਕਰਨਾ। ਤਾਂ ਆਉਣ ਵਾਲੇ ਸਮੇਂ ਤੇ ਸਾਡੇ ਜਿਹੜੇ ਸਮਾਜ ਦੇ ਤੇ ਸਾਡੇ ਆਉਣ ਵਾਲੇ ਬੱਚਿਆਂ ਦੇ ਪਰਿਵਾਰ ਦੇ ਹੱਕ ਤੇ ਆਜ਼ਾਦ ਕਰਵਾ ਸਕਦੇ ਅਸੀਂ ਤੇ ਆਪਣੀ ਮੰਜ਼ਿਲ ਤੇ ਸਾਡੇ ਬੱਚੇ ਜਿਹੜੇ ਪਹੁੰਚ ਸਕਦੇ। ਤਾਂ ਹੁਣ ਅਸੀਂ ਜਿਹੜੀ ਗੱਲ ਕਰੀਏ ਮਨਰੇਗਾ ਦੀ, ਸਾਥੀਓ, ਮਨਰੇਗਾ ਦੇ ਵਿੱਚ ਅਕਾਲੀਆਂ ਦੀ ਸਰਕਾਰ 10 ਸਾਲ ਰਹੀ ਆ, ਅਸੀਂ ਧਰਨੇ ਲਾਏ ਤੇ ਕੰਮ ਵੀ ਲਿਆ ਤੇ ਪੈਸੇ ਵੀ ਸਾਡੇ ਅੜੇ ਨਹੀਂ ਹੈ। ਇਸੇ ਤਰ੍ਹਾਂ ਕਾਂਗਰਸ ਸਰਕਾਰ ਵੀ ਆਈ ਤਾਂ ਧਰਨੇ ਲਾਏ, ਕੰਮ ਮਿਲਿਆ ਤੇ ਪੈਸੇ ਵੀ ਸਾਡੇ ਮਿਲਦੇ ਰਹੇ। ਆਹ ਗੰਦੀ ਸਰਕਾਰ ਆ ਗਈ ਤਾਂ ਸਾਡਾ ਪਹਿਲੋਂ ਕੰਮ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਕੰਮ ਤਾਂ ਮੁਲਾਜ਼ਮਾਂ ਨੇ, ਦਫ਼ਤਰ ਵਾਲਿਆਂ ਨੇ ਕਿਹਾ ਕਿ ਸਾਡੇ ਧਰਨੇ ਜਦੋਂ ਲੱਗਦੇ ਆ, ਸਾਡੀ ਮੁਰਦਾਬਾਦ ਕਰਦੇ ਆ, ਉੱਤੋਂ ਦਬਾਅ ਬਣਦਾ ਤਾਂ ਸਾਨੂੰ ਕੰਮ ਦੇਣਾ ਪੈਂਦਾ, ਕੰਮ ਬੰਦ ਨਹੀਂ ਕਰ ਸਕਦੇ। ਇਹ 5 ਮਹੀਨੇ ਉਹਨਾਂ ਨੇ ਸਾਡੇ ਨਰੇਗਾ ਦੇ ਪੈਸੇ ਬੰਦ ਕਰ ਛੱਡੇ। ਤਾਂ ਪੈਸੇ ਜਿਹੜੇ ਹੈਗੇ ਆ ਉਹਨਾਂ ਦੇ ਦਵਾਉਣ ਵਾਸਤੇ ਅਸੀਂ ਨੈਸ਼ਨਲ ਲੈਵਲ ਤੇ ਕੰਪਲੇਂਟਾਂ ਪਾਈਆਂ, ਉਹਨਾਂ ਤੇ ਪੜਤਾਲ ਹੋਈ ਆ ਤੇ ਪੜਤਾਲ ਵਿੱਚ ਪਤਾ ਲੱਗਿਆ ਕਿ 80% ਨਰੇਗਾ ਦਾ ਪੈਸਾ ਉਹਨਾਂ ਦੇ ਖਾਤਿਆਂ 'ਚ ਪੈ ਗਿਆ ਕਿ ਜਿਹੜੇ ਸਰਮਾਏਦਾਰ ਕਦੀ ਕੰਮ ਕਰਨ ਦੇ ਕਾਬਲ ਹੀ ਨਹੀਂ ਸੀਗੇ, ਉਹ ਆਪਦੇ ਘਰਾਂ ਦਾ ਕੰਮ ਵੀ ਨੌਕਰਾਂ ਕੋਲੋਂ ਕਰਾਉਂਦੇ ਆ, ਉਹਨਾਂ ਦੇ ਖਾਤਿਆਂ 'ਚ ਪੈਸਾ ਪਿਆ 80%। ਤਾਂ ਉਹ ਕਿਵੇਂ ਪਤਾ ਲੱਗਿਆ ਕਿ ਜਿਵੇਂ ਇੱਥੇ ਅਸੀਂ ਲੇਬਰ ਦਾ ਇੱਕ 10 ਬੰਦਿਆਂ ਦਾ ਗਰੁੱਪ ਲਾਇਆ ਤਾਂ ਇਸ ਪਿੰਡ ਦੇ ਵਿੱਚ ਤਾਂ ਕਿਸੇ ਵੀ ਬੰਦੇ ਦੀ ਫੋਟੋ ਅਦਲ ਬਦਲ ਹੋ ਸਕਦੀ ਹੈ ਤਾਂ ਪਤਾ ਨਹੀਂ ਲੱਗਦਾ। ਤੇ ਜਦੋਂ ਐਸ ਬੰਦਿਆਂ ਦੇ ਗਰੁੱਪ ਨੇ ਕੰਮ ਕੀਤਾ ਤੇ ਦੂਜੇ ਪਿੰਡਾਂ ਦਾ ਡਾਟਾ ਲੱਗਿਆ ਹੁੰਦਾ ਸੀਗਾ, ਜੌਬ ਕਾਰਡ, ਆਧਾਰ ਕਾਰਡ, ਬੈਂਕ ਖਾਤਾ ਤੇ ਫੋਟੋ ਇਸ ਪਿੰਡ ਦੀ ਆਉਂਦੀ ਆ, ਤਾਂ ਫਿਰ ਇਹ ਹਰ ਇੱਕ ਪਿੰਡ ਦੇ ਵਿੱਚੋਂ ਬੰਦੇ ਫੜੇ ਜਾਂਦੇ ਆ। ਇਸੇ ਤਰੀਕੇ ਨਾਲ ਫੋਟੋਆਂ ਲਾ ਲਾ ਕੇ ਪੈਸੇ ਕਢਾਉਂਦੇ ਰਹੇ। ਤਾਂ 80% ਜਦੋਂ ਪੈਸਾ ਫੜਿਆ ਤੇ ਸਰਕਾਰ ਨੇ ਇੱਕ ਵਾਰੀ ਐਕਸ਼ਨ ਲਿਆ ਤੇ ਕੰਮ ਤੇ ਰੋਕ ਲੱਗੀ ਹੋਈ ਹੈ। ਤਾਂ ਦਫ਼ਤਰਾਂ 'ਚ ਕਿਹਾ ਜਾਂਦਾ ਕਿ ਸਰਕਾਰ ਨੇ ਕੰਮ ਬੰਦ ਕੀਤੇ ਆ, ਕੰਮ ਬੰਦ ਨਹੀਂ ਕੀਤੇ, ਉਹਨਾਂ ਨੇ ਇਸ ਗੱਲ ਲਈ ਸੁਧਾਰ ਕਰਨ ਲਈ ਕੁਝ ਟਾਈਮ ਦਾ ਗੈਪ ਪਾਇਆ ਹੋਇਆ। ਤਾਂ ਸਾਥੀਓ, ਇਹ ਆ ਮਨਰੇਗਾ, ਤੁਹਾਡੀ ਮਨਰੇਗਾ ਜਿਹੜੀ, ਉਸ ਦੇ ਸਬੰਧ ਵਿੱਚ ਅਸੀਂ ਲਗਾਤਾਰ 5 ਵਾਰੀ ਧਰਨਿਆਂ ਦੇ ਰੂਪ 'ਚ ਗਏ, ਤਾਂ ਨਾਲੇ ਪਾਣੀ ਨੇ ਸਾਨੂੰ 15-20 ਦਿਨ ਲਈ ਲੇਟ ਕਰ ਦਿੱਤਾ। ਤਾਂ ਜਦੋਂ ਅਸੀਂ ਆਰਡਰਾਂ ਦੀ ਕਾਪੀ ਲੈਣ ਗਏ ਹਾਂ ਤਾਂ ਨਾਲ ਦੀ ਨਾਲ ਉਹਨਾਂ ਨੇ ਪ੍ਰਸ਼ਾਸਨ ਨੂੰ ਖਿੱਚ ਕੇ ਕਿਹਾ ਤੇ ਪ੍ਰਸ਼ਾਸਨ ਨੇ ਸਾਡੇ ਤੋਂ ਮਨਰੇਗਾ ਦੀ ਲਿਸਟ ਮੰਗੀ, ਕਿਹੜੇ ਕਿਹੜੇ ਪਿੰਡਾਂ 'ਚੋਂ ਕੰਮ ਚਲਾਉਣਾ ਚਾਹੁੰਦੇ ਹੋ, ਉਹਨਾਂ ਦਾ ਤੁਸੀਂ ਮੰਗ ਪੱਤਰ, ਕੋਈ ਦਰਖਾਸਤ, ਕੋਈ ਲਿਖਤੀ ਤੁਸੀਂ ਸਾਨੂੰ ਦੱਸ ਕੇ ਜਾਓਗੇ ਤੇ ਅਸੀਂ ਉਹਨਾਂ ਦਾ ਅਰੇਂਜਮੈਂਟ ਕਰਾਂਗੇ।
ਤਾਂ ਇਸ ਲਈ ਕਿ ਇੱਕ ਵਾਰੀ ਲੋਕਾਂ ਦਾ ਹੌਸਲਾ ਟੁੱਟਿਆ ਹੋਇਆ, ਦਫ਼ਤਰ ਵੱਲੋਂ, ਸਰਕਾਰ ਵੱਲੋਂ ਕਿਹਾ ਗਿਆ ਕੰਮ ਬੰਦ ਆ। ਤਾਂ ਆਓ ਆਪਾਂ ਸਾਰੇ ਹੀ ਪਿੰਡਾਂ ਦੇ ਵਿੱਚ ਜਿੰਨੇ ਵੀ ਮੇਰੇ ਵਰਕਰ ਨੇ, ਜਿੰਨੇ ਵੀ ਆਗੂ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਸਰਕਾਰ ਨੇ ਤੁਹਾਡੇ ਤੋਂ ਡਾਟਾ ਮੰਗਿਆ ਹੋਇਆ, ਰਿਕਾਰਡ ਮੰਗਿਆ ਹੋਇਆ, ਮੰਗ ਪੱਤਰ ਦਰਖਾਸਤਾਂ ਮੰਗੀਆਂ ਹੋਈਆਂ। ਉਹਨਾਂ ਲਈ ਹੁਣ ਅਸੀਂ ਬਲਾਕਾਂ 'ਚ ਜਾਣਾ ਤੇ ਬਲਾਕਾਂ ਦੇ ਵਿੱਚ ਸਾਰੇ ਪਿੰਡਾਂ ਨੂੰ ਸੱਦਾ ਲਾਇਆ ਜਾਂਦਾ। ਭਾਵੇਂ ਕੋਈ ਉਹ ਨਵਾਂ ਜੁੜਿਆ, ਭਾਵੇਂ ਕੋਈ ਪੁਰਾਣਾ, ਭਾਵੇਂ ਕੋਈ ਨਾਰਾਜ਼ ਆ, ਇਹ ਚੱਲਦਾ ਰਹਿਣਾ ਕੰਮ ਨਾਰਾਜ਼ਗੀ ਵਾਲਾ, ਲੇਕਿਨ ਆਪਦੇ ਹੱਕਾਂ ਲਈ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਆਓ ਆਪਾਂ ਹੁਣ ਥੋੜ੍ਹੇ ਦਿਨਾਂ ਨੂੰ ਬਲਾਕ ਮਮਦੋਟ, ਬਲਾਕ ਫਿਰੋਜ਼ਪੁਰ, ਘੱਲ ਖੁਰਦ, ਸਾਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਬਲਾਕਾਂ ਵਿੱਚ ਸ਼ਾਮਲ ਹੋਣਾ ਹੈ। ਤਾਂ ਇੱਕ ਇੱਕ ਦੋ ਦੋ ਪਿੰਡ ਦੇ ਜਿਹੜੇ ਆਗੂ ਨੇ, ਉਹ ਉੱਥੇ ਜਾ ਕੇ ਆਪਣੀ ਐਂਟਰੀ ਕਰਾਉਣ ਤੇ ਕੰਮ ਮੰਗਣ ਤੇ ਆਪਾਂ ਆਪਣੀ ਮਨਰੇਗਾ ਲਾਗੂ ਕਰਾ ਸਕੀਏ। ਮੈਨੂੰ ਉਮੀਦ ਆ ਕਿ ਥੋੜ੍ਹੇ ਦਿਨਾਂ ਨੂੰ ਇੱਕ ਵੱਡਾ ਕਾਫਲਾ ਚੰਡੀਗੜ੍ਹ ਲੈ ਕੇ ਜਾਣਾ ਹੈ। ਉਸ ਕਾਫਲੇ ਦੇ ਵਿੱਚ ਆਪਾਂ ਸਾਰੇ ਹੀ ਜ਼ਿੰਮੇਵਾਰ ਬਣ ਕੇ ਔਰ ਵੱਡੀ ਤਿਆਰੀ ਕਰੀਏ। ਕੋਈ ਖਾਸ ਖਰਚਾ ਨਹੀਂ ਹੈਗਾ, 150-200 ਰੁਪਈਏ ਦੇ ਵਿੱਚੋਂ ਆਪਾਂ ਚੰਡੀਗੜ੍ਹ ਦੇ ਵਿੱਚੋਂ ਗੇੜਾ ਮਾਰ ਕੇ ਆ ਸਕਦੇ ਹਾਂ। ਤੇ ਆਓ ਆਪਾਂ ਜ਼ਿੰਮੇਵਾਰੀ ਨਾਲ ਉੱਥੇ ਵੀ ਜਿਹੜਾ ਹੈਗਾ ਹੈ, ਆਪਣੇ ਹੱਕਾਂ ਪ੍ਰਤੀ ਮੰਗ ਕਰਕੇ ਆਈਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅਸੀਂ ਪਾਣੀ ਬਾਰੇ ਥੋੜ੍ਹੀਆਂ ਜਿਹੀਆਂ ਦੋ ਗੱਲਾਂ ਕਰਨੀਆਂ ਸੀਗੀਆਂ। ਥੋੜ੍ਹੇ ਜਿਹੇ ਦਿਨਾਂ ਨੂੰ ਸਾਡਾ ਸਮੁੱਚੀ ਟੀਮ ਦਾ ਕਾਫਲਾ ਜਾਣਾ, ਜਿੱਧਰ ਪਾਣੀ ਆਇਆ ਹੋਇਆ, ਉੱਧਰ ਹਾਲਾਤ ਵੇਖ ਕੇ ਲੋੜਵੰਦ ਬੰਦਿਆਂ ਨੂੰ ਕੁਛ ਕੱਪੜੇ ਤਾਂ ਕੁਛ ਡੰਗਰਾਂ ਦਾ ਚਾਰਾ ਤਾਂ ਉੱਥੇ ਦੇ ਵੇਖ ਕੇ ਸਰਵੇ ਦੇ ਹਿਸਾਬ ਤੇ ਦੇਣ ਜਾਣਾ ਹੈ। ਉਹਦੇ ਲਈ ਗੁਰਨਾਮ ਸਿੰਘ ਜਿਹੜਾ ਹੈਗਾ ਤੈਅ ਕਰੂਗਾ ਕਿਹੜੇ ਕਿਹੜੇ ਪਿੰਡਾਂ 'ਚ ਜਾਣਾ। ਤੇ ਨਾਲ ਤੁਹਾਡੇ ਸਾਥੀਆਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਸਮਾਂ ਕੱਢ ਸਕਦੇ ਆ, 2-3 ਦਿਨ ਦਾ ਦੌਰਾ ਹੈਗਾ, ਉੱਥੇ ਵੀ ਤੁਸੀਂ ਜਾ ਸਕਦੇ ਹੋ।
ਚਾਚਾ ਮਾੜਾ ਜਿਹਾ ਜਿਹੜੀ ਜ਼ਮੀਨ ਬਾਰੇ। ਹਾਂ, ਉੱਥੇ ਚੱਲਣਾ ਵੀਡੀਓ ਥੋੜ੍ਹੀ ਬਣਾਉਣੀ।
ਤਾਂ ਠੀਕ ਹੈ ਜੀ, ਫਿਰ ਇੰਨਾ ਕਹਿੰਦੇ ਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।